ਚਲ ਗੋਲੀ ਲਾ ਲਓ, ਹੋਈਆਂ। ਤੁਸੀਂ ਕੋਈ ਮੰਡੀ ਵਾਲੇ ਬੰਦਿਆਂ ਦੀ ਸੁਰਤ ਲਈ ਵੀ ਕੀ ਗੱਲ ਹੈ, ਕੀ ਗੱਲਬਾਤ ਬਈ?
ਆ ਪਤਾ ਚੌਕੀ ਇੰਚਾਰਜ ਨੇ ਮਿਲੇ ਨੇ।
ਹੈ ਜੀ?
ਕੈਮਰੇ ਵੇਖੇ ਅਸੀਂ।
ਹੈ ਜੀ?
ਕੈਮਰੇ ਵੇਖਿਆ ਸਾਰੇ।
ਅਸੀਂ ਤਾਂ ਤੁਹਾਨੂੰ ਵੇਖਿਆ ਨਹੀਂ, ਮੈਂ ਤਾਂ ਤੁਹਾਨੂੰ ਵੇਖਿਆ ਨਹੀਂ ਜੀ ਕਿਤੇ।
ਨਹੀਂ ਆ, ਮੇਰਾ ਚੌਕੀ ਇੰਚਾਰਜ ਕਾਹਦੇ ਵਾਸਤੇ ਲਾਇਆ?
ਹੈ ਜੀ?
ਇੱਥੇ ਮੈਂ ਕੰਮ ਵਾਸਤੇ ਲਾਇਆ ਇੱਥੇ।
ਮਹਾਰਾਜ, ਤੁਸੀਂ ਇਸ ਥਾਣੇ ਦੇ SHO ਮਾਲਕ ਹੋ, ਤੁਹਾਡਾ ਫਰਜ਼ ਬਣਦਾ ਮੰਡੀ ਜਾ ਕੇ ਪੁੱਛਣ ਦਾ।
ਹੋਰ ਕੰਮ ਵੀ ਹੈਗੇ ਆ, 36 ਪਿੰਡ ਹੋਰ ਵੀ ਹੈਗੇ ਆ।
ਹੈਂ? ਨਹੀਂ, ਇਹ ਹੋਰ ਕੰਮ ਇਹ ਮਿਨਿਸਟਰਾਂ ਵਾਸਤੇ ਹੈ, ਪਬਲਿਕ ਵਾਸਤੇ ਨਹੀਂ।
ਪਬਲਿਕ ਵਾਸਤੇ ਹੀ ਆ ਇਹ ਵੀ।
ਇਹ ਜਿਹੜੀ ਤਨਖਾਹ ਦਿੰਦੀ ਹੈ, ਪਬਲਿਕ ਦਿੰਦੀ ਹੈ।
ਇਹ ਵੀ ਪਬਲਿਕ ਵਾਸਤੇ ਹੀ ਆ। ਇਹ ਵੀ ਪਬਲਿਕ ਵਾਸਤੇ ਹੀ ਆ।
ਇਹ ਕਾਹਦੀ ਪਬਲਿਕ ਵਾਸਤੇ? ਪਬਲਿਕ ਨੂੰ ਤੁਸੀਂ ਰੋਕੀ ਖੜੇ ਹੋ।
ਹਾਂ।
ਹੋਰ ਕੀ ਗੱਲ ਹੈ?
ਐ ਨਹੀਂ ਹਾਈਲਾਈਟ ਹੁੰਦੇ ਤੁਸੀਂ।
ਹੈਂ?
ਐ ਨਹੀਂ ਹਾਈਲਾਈਟ ਹੁੰਦੇ ਤੁਸੀਂ।
ਕੀ ਹਾਈਜੈਕ?
ਹਾਂ, ਹਾਂ, ਹਾਂ।
ਮੈਨੂੰ ਤੇਰੀ ਹਾਈਜੈਕ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਮੈਨੂੰ ਤਾਂ ਮੰਡੀ ਦੀ ਲੋੜ ਹੈ।
ਸਾਨੂੰ ਵੀ ਲੋੜ ਨਹੀਂ ਸਾਨੂੰ ਵੀ ਤਾਂ ਲੋੜ
ਕੋਈ ਗੱਲ ਨਹੀਂ, ਫਿਰ ਹੁਣ ਚੋਰੀਆਂ ਆਉਣ ਤੇ ਫਿਰ ਤੂੰ ਦੱਸ ਦਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਦੱਸ ਦਾਂਗੇ।
ਕੋਈ ਗੱਲ ਨਹੀਂ, ਬੈਠੇ ਆ ਅਸੀਂ,
ਆਪ ਸੁਣ ਲਓ, ਆਪ ਸੁਣ ਲਓ, ਤੁਸੀਂ ਪੱਤਰਕਾਰ ਸੁਣ ਲਓ ਇਹਦੀ ਗੱਲ।
ਬੈਠੇ ਆ, ਕੋਈ ਨਹੀਂ।
ਹਾਲਾਤ ਵੇਖ ਲਓ, ਰੋਜ਼ ਚੋਰੀਆਂ ਹੋ ਰਹੀਆਂ। ਇਹ ਮੋਜਾਂ ਨਾਲ ਏਸੀ ਦੇ ਕਮਰੇ 'ਚ ਬੈਠਿਆ। ਇੱਕ ਦਿਨ ਨਹੀਂ ਬਾਜ਼ਾਰ 'ਚ ਇਹਨੇ ਰੋਡ ਮਾਰਿਆ, ਇੱਕ ਦਿਨ ਵੀ ਇਹਨੇ ਬਾਜ਼ਾਰ 'ਚ ਵੀ ਗਸ਼ਤ ਕੀਤੀ ਹੋਏ।
ਕਾਰਨ ਕੀ, ਕਿਉਂ ਨਹੀਂ ਮਾਰਦੇ?
ਇਹ ਨਾਲ ਰਲੇ ਆ।
ਤੁਹਾਡੇ ਕਹਿਣ ਦਾ ਪੁਲਿਸ ਚੋਰਾਂ
ਜਮਾ ਨਾਲ ਰਲੀ ਆ।
5 ਵਜੇ ਜੀ।
5 ਵਜੇ।
ਸ਼ਟਰ ਤੋੜ ਕੇ ਲੈ ਗਏ। ਕਿਵੇਂ ਤੋੜ ਦੂ ਕੋਈ ਸ਼ਟਰ? ਸ਼ਟਰ ਕਿਵੇਂ ਟੁੱਟ ਜਾਣਗੇ ਦੁਕਾਨਾਂ ਦੇ ਜੀ? ਇੱਕ ਛੋਟੀ ਜਿਪਸੀ ਨਾਲ ਪੰਜ ਦੁਕਾਨਾਂ ਦੇ ਸ਼ਟਰ ਤੋੜਤੇ, ਚੋਰੀਆਂ ਹੋ ਗਈਆਂ। ਕਿਸੇ ਦਾ 20,000 ਲੈ ਗਏ, ਕਿਸੇ ਦਾ 5000 ਲੈ ਗਏ, ਕਿਸੇ ਦਾ ਕਰਿਆਨਾ ਚੋਰੀ ਹੋ ਗਿਆ ਜੀ। ਕੌਣ ਜ਼ਿੰਮੇਵਾਰ ਹੈ ਜੀ, ਦੱਸੋ? ਸਾਡੇ
ਇਹ ਪੁਲਿਸ ਕਾਹਦੇ ਵਾਸਤੇ? ਅਸੀਂ ਤਾਂ ਪੁਲਿਸ ਨੂੰ ਇਹ ਤੁਹਾਨੂੰ ਪੁੱਛਦੇ ਆ, ਇਹ ਪੁਲਿਸ ਮਿਨਿਸਟਰਾਂ ਵਾਸਤੇ ਹੈ, ਅਫਸਰਾਂ ਵਾਸਤੇ ਕਿ ਸਾਡੇ ਵਾਸਤੇ ਹੈ?
ਇਹ ਤਾਂ ਜਨਤਾ ਦੀ ਰੱਖਿਆ ਲਈ ਹੁੰਦੀ ਹੈ।
ਇਹ ਕਰਦੇ ਆ ਅਫਸਰਾਂ ਤੇ ਮਿਨਿਸਟਰਾਂ ਦੀ। ਅੱਜ ਖੁੱਡੀਆਂ ਸਾਹਿਬ ਦੇ ਲੜਕੇ ਨੇ ਆਣਾ ਹੈ। ਵੇਖੋ ਕਿਵੇਂ ਪੁਲਿਸ ਲੱਗੀ ਹੈ। ਚੋਰੀ ਹੋ ਗਈ, ਕਿਸੇ ਪੁਲਿਸ ਮੁਲਾਜ਼ਮ ਨੇ ਮੰਡੀ ਦੇ ਜ਼ਿੰਮੇਦਾਰ ਬੰਦਿਆਂ ਨੂੰ ਨਹੀਂ ਪੁੱਛਿਆ ਆਪਾਂ ਨੂੰ ਕੀ ਹੱਲ ਕੱਢਣਾ ਚਾਹੀਦਾ ਹੈ।
ਇਹ ਤਾਂ ਸਰਕਾਰ ਤਾਂ ਕਹਿੰਦੇ ਇਕੱਲੇ ਕਿਸਾਨ ਹੀ ਔਖੇ ਆ, ਕੋਈ ਵਪਾਰੀ ਤਾਂ ਔਖੇ।
ਮਹਾਰਾਜ ਜੀ, ਇੰਨਾ ਦੇਖੋ, ਇਹ ਕਿਸੇ ਵਪਾਰੀ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਸਿਰਫ ਵਪਾਰੀਆਂ ਨੂੰ ਟੈਕਸ ਭਰਾਇਆ ਜਾਂਦਾ ਹੈ, ਵਪਾਰੀਆਂ ਨੂੰ ਕੁੱਟਿਆ ਜਾਂਦਾ, ਝਟਕਿਆ ਜਾਂਦਾ। ਹੁਣ ਆ ਵੇਖ ਲਓ, ਵਪਾਰੀਆਂ ਦੀ ਗੱਲ ਸੁਣ ਤਾਂ ਲਈ ਆ। ਸਾਡੇ SHO ਸਾਹਿਬ ਨੇ ਵਪਾਰੀਆਂ ਦੀ ਗੱਲ ਸੁਣ ਤਾਂ ਲਈ। ਕਹਿੰਦਾ ਮੈਂ ਤੂੰ ਹਾਈਜੈਕ ਨਹੀਂ ਮੈਨੂੰ ਹਾਈ। ਮੈਂ ਤਿੰਨ ਵਾਰੀ MC ਬਣਿਆ, ਪੁੱਛ ਲਈ।
ਲੋਕਾਂ ਨੇ ਬਣਾਇਆ।
ਆ ਲੋਕਾਂ ਨੇ ਬਣਾਇਆ, ਮੈਂ ਲੋਕਾਂ ਵਾਸਤੇ ਹੀ ਬੋਲ ਰਿਹਾ। ਮੈਂ ਤੈਨੂੰ ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਾਨੂੰ, ਤੇਰੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਹਾਂ, ਇਹ ਲੋਕਾਂ ਵਾਸਤੇ ਮੈਂ ਬੋਲਦਾ, ਤਾਂ ਹੀ ਲੋਕ ਮੈਨੂੰ ਬਣਾ ਕੇ ਭੇਜਦੇ ਆ। ਹਾਂ, ਇਹ ਤੁਸੀਂ ਜ਼ੁਲਮ ਕਰਨ ਵਾਸਤੇ, ਚੋਰੀਆਂ ਕਰਨ ਵਾਸਤੇ, ਕਰਪਸ਼ਨ ਵਾਲੇ ਬੰਦਿਆਂ ਮਗਰ ਲੱਗਣ ਵਾਸਤੇ ਤੁਹਾਨੂੰ ਲਾ ਰੱਖਿਆ।
ਕਰਪਸ਼ਨ ਦਾ ਸਾਰਿਆਂ ਨੂੰ ਪਤਾ ਕੌਣ ਕਰਦਾ।
ਆ ਸਾਰਿਆਂ ਨੂੰ ਪਤਾ। ਆ ਤੇਰੇ ਚੋਂ ਇੱਥੇ ਹਸਪਤਾਲ 'ਚ ਕਬਜ਼ਾ ਕਰਾਇਆ ਮੈਂ, ਤੂੰ ਕਹੇਂਗਾ ਪੈਸੇ ਲੈ ਕੇ।
ਹਾਂ, ਕਰਦਾ, ਸਾਰਿਆਂ ਨੂੰ ਪਤਾ ਕੌਣ ਕਰਦਾ। ਜਿਹਨੇ ਕਰਾਇਆ ਹੋਊਗਾ ਉਹਨੂੰ ਪਤਾ ਹੋਊਗਾ।
ਹੈਂ?
ਦੱਸੋ ਕਿਹਨੇ ਕਰਾਇਆ?
ਅਸੀਂ ਦੱਸਾਂਗੇ।
ਹਾਂ, ਦੱਸੋ, ਬਿਲਕੁਲ ਦੱਸੋ। ਮੈਂ ਤਾਂ ਕਹਿਣਾ ਦੱਸੋ ਕਿਹਨੇ ਕਰਾਇਆ।
ਗੋਨਿਆਣੇ ਦੀ ਮੰਡੀ ਇਹ ਮਸ਼ਹੂਰ ਰਹੀ ਹੈ ਕਿ ਸ਼ੁਰੂ ਤੋਂ ਹੀ ਏਕੇ ਲਈ, ਪਰ ਤੁਹਾਡੇ ਤੁਸੀਂ ਕਹਿੰਦੇ ਇੰਨੇ ਚੋਰੀਆਂ ਪਰ ਤੁਹਾਡਾ
ਮਹਾਰਾਜ ਜੀ, ਗੱਲ ਇਹ ਹੈ, ਇਲੈਕਸ਼ਨ ਦਾ ਟਾਈਮ ਹੈ, ਹਰੇਕ ਬੰਦਾ ਆਪਦੀ ਆਪਦੀ ਪਾਰਟੀ ਨਾਲ ਲੱਗਿਆ। ਜੇ ਕਿਤੇ ਇਲੈਕਸ਼ਨ ਦਾ ਟਾਈਮ ਨਾ ਹੁੰਦਾ, ਇਹ ਚੋਰੀ ਇਹਦਾ ਥਾਣਾ ਛੱਡ ਕੇ ਭੱਜਦੇ। ਇਹਨਾਂ ਦੀ ਕੀ ਔਕਾਤ ਹੈ ਵੀ ਸਾਡੀ ਮੰਡੀ 'ਚ ਕੋਈ ਚੋਰੀਆਂ ਹੋਏ?
ਪਰ ਮਜਬੂਰੀ ਹੈ ਹੁਣ ਜਿਹੜੀ ਸਾਡੀ, ਲੋਕ ਜਿਹੜੇ ਹੈਗੇ ਆ, ਹਰੇਕ ਆਪਦੀ ਆਪਦੀ ਪਾਰਟੀ ਨਾਲ ਜੁੜਿਆ ਹੋਇਆ, ਹੁਣ ਉਹ ਪਾਰਟੀ ਨਾਲ ਖੜ ਚੁੱਕਿਆ। ਹੁਣ ਇਸ ਕਰਕੇ ਅਸੀਂ ਮੰਡੀ ਬੰਦ ਨਹੀਂ ਕਰ ਸਕਦੇ। ਮੰਡੀ ਬੰਦ ਤਾਂ ਮੈਂ ਹੁਣ ਕਾਲ ਕਰ ਦੇਣਾ, ਇੱਕ ਮਿੰਟ 'ਚ ਸ਼ਟਰ ਡਿੱਗਣਗੇ। ਨਾਲੇ ਖੁੱਡੀਆਂ ਸਾਹਿਬ ਦੇ ਲੜਕੇ, ਅਸੀਂ ਨਾਲੇ ਕੋਈ ਖੁੱਡੀਆਂ ਸਾਹਿਬ ਦੇ ਲੜਕੇ ਦਾ ਵਿਰੋਧ ਕਰਨ ਨਹੀਂ ਆਏ। ਅਸੀਂ ਖੁੱਡੀਆਂ ਸਾਹਿਬ ਦੇ ਲੜਕੇ ਨਾਲ ਗੱਲਬਾਤ ਕਰਨ ਆਏ ਆ।
ਕੀ ਸਵਾਲ ਆ ਤੁਹਾਡੇ ਉਹਨਾਂ ਨੂੰ?
ਸਾਨੂੰ ਸਵਾਲ ਹੈ ਕਿ ਸਾਡੀ ਜਿਹੜੀ ਹਰਾਏਪੁਰ ਦੀ ਗਊਸ਼ਾਲਾ ਹੈ, ਉਹ ਬੀਬਾ ਹਰਸਿਮਰਤ ਕੌਰ ਨੇ ਹਰਾਏਪੁਰ ਦੀ ਪੰਚਾਇਤ ਤੋਂ ਜਗ੍ਹਾ ਲੈ ਕੇ, ਇੱਕ ਵਧੀਆ ਸੈਂਟਰ ਤੋਂ ਫੰਡ ਲੈ ਕੇ ਉਹ ਗਊਸ਼ਾਲਾ ਬਣਾ ਕੇ ਦਿੱਤੀ ਸੀ। ਉਸ ਤੋਂ ਬਾਅਦ ਉਹ ਗਊਸ਼ਾਲਾ, ਮਾੜੀ ਕਿਸਮਤ ਸਾਡੀ, ਸਰਕਾਰ ਆਪ ਦੀ ਆ ਗਈ, ਉਹ ਇਹਨਾਂ ਨੇ ਸੰਭਾਲ ਲਈ ਗਊਸ਼ਾਲਾ। ਉਹ ਜਿਹੜਾ ਡੀਸੀ ਇਸ ਤੋਂ ਪਹਿਲਾਂ ਸੀ, ਜਿਹੜਾ ਹੁਣ ਪਟਿਆਲੇ ਚਲਾ ਗਿਆ, ਮੈਨੂੰ ਨਾਂ ਨਹੀਂ ਪਤਾ ਕੀ ਨਾਮ, ਅਹਿਮਦ, ਸ਼ੌਕ ਅਹਿਮਦ।
ਸ਼ੌਕਤ
ਉਹ ਜੀ ਪ੍ਰਸ਼ਾਸਨ ਨਾਲ, ਉਹ ਆਪਣੇ ਨਗਰ ਨਿਗਮ ਨਾਲ ਰਲ ਕੇ 2-2.5 ਕਰੋੜ ਰੁਪਇਆ ਰਲ ਕੇ ਖਾ ਗਿਆ। ਗਊਆਂ ਉੱਥੇ ਭੁੱਖੀਆਂ ਮਰ ਗਈਆਂ, ਜਾ ਕੇ ਤੁਸੀਂ ਵੇਖ ਲਓ। ਜਿਹੜਾ ਸਾਡੀ ਮੰਡੀ ਦੇ ਲੋਕਾਂ ਨੇ ਸੰਭਾਲੀ ਆ ਗਊਸ਼ਾਲਾ, ਇਹਨਾਂ ਦਾ ਕੋਈ ਉਹ ਯੋਗਦਾਨ ਨਹੀਂ। ਇਹ ਕੀ ਕਰਦੇ ਸੀ? ਜਿਹੜੀ ਗਊਆਂ ਰਾਤ ਨੂੰ ਤੜਫਦੀਆਂ ਸੀ, ਉਹ ਮਰ ਜਾਂਦੀ, ਰਾਤ ਨੂੰ ਉਹਨਾਂ ਨੂੰ ਗੱਡੀਆਂ 'ਚ ਪਾ ਕੇ ਲੈ ਜਾਂਦੇ ਆ ਤੇ ਜਾ ਕੇ ਜੇਸੀਬੀ ਨਾਲ ਟੋਆ ਪੱਟ ਕੇ ਦੱਬ ਦਿੰਦੇ ਆ। ਉੱਥੇ ਪਸ਼ੂ ਸੀ ਘੱਟੋ ਘੱਟ 2-2.5 ਹਜ਼ਾਰ, ਹੁਣ ਉੱਥੇ ਪਸ਼ੂ ਨਹੀਂ 200 ਵੀ। ਉਹ 2-2.5 ਕਰੋੜ ਰੁਪਇਆ ਖਾ ਕੇ ਡੀਸੀ ਇੱਥੋਂ ਬਦਲੀ ਕਰਾ ਕੇ ਚਲਾ ਗਿਆ ਪਟਿਆਲੇ। ਉਹਨੇ ਤਾਂ ਐਡਾ ਜ਼ੁਲਮ ਕੀਤਾ, ਇੱਥੇ ਖੇਵਟਾਂ ਬੰਦ ਕਰਤੀਆਂ, ਖੇਵਟਾਂ ਬੰਦ ਕਰਤੀਆਂ ਤੇ ਪੈਸੇ ਲੈਣ ਦੇ ਮਾਰੇ। ਇਹ ਇੱਥੋਂ ਦੀ ਜਿਹੜੀ ਨਾਇਬ ਤਹਿਸੀਲਦਾਰ ਸੀ, ਜਿਹੜੀ ਲੇਡੀ ਸੀ, ਉਹ ਪਟਵਾਰੀ ਨਾਲ ਰਲ ਕੇ ਪੈਸੇ ਲੈਂਦੇ ਸੀ। ਉਹ ਪੈਸੇ ਲੈ ਕੇ ਖੇਵਟ ਖੋਲ ਦਿੰਦੇ ਸੀ, ਫਿਰ ਉਹ ਖੇਵਟ ਦੀ ਰਜਿਸਟਰੀ ਹੋ ਜਾਂਦੀ ਸੀ। ਉਹ ਉਹੀ ਕੰਮ ਉਹਨੇ ਜਾ ਕੇ ਪਟਿਆਲੇ ਕਰਤਾ। ਇਹ ਤਾਂ ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਅਸੀਂ ਖੁੱਡੀਆਂ ਸਾਹਿਬ ਦੇ ਲੜਕੇ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਨੂੰ ਜਿਹੜੀ ਰਿਪੋਰਟ ਮਿਲਣੀ ਹੈ, ਉਹ ਗਰਾਊਂਡ ਲੈਵਲ ਤੋਂ ਮਿਲਣੀ ਹੈ। ਇਹ ਪ੍ਰਸ਼ਾਸਨ ਨੇ ਤੁਹਾਨੂੰ ਰਿਪੋਰਟ ਨਹੀਂ ਦੇਣੀ। ਇਹ ਪ੍ਰਸ਼ਾਸਨ ਤਾਂ ਤੁਹਾਨੂੰ ਚਾਹ ਨਾਲ ਬਿਸਕੁਟ ਖਵਾ ਕੇ ਭੇਜ ਦੂਗਾ।
ਨਹੀਂ, ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਸਾਡਾ ਪ੍ਰਸ਼ਾਸਨ ਬਹੁਤ ਕੰਮ ਕਰ ਰਿਹਾ, ਨਾ ਤਾਂ ਕੋਈ ਕਿਸੇ ਤਰੀਕੇ ਦੀ ਕਰਪਸ਼ਨ।
ਪ੍ਰਸ਼ਾਸਨ ਕੰਮ ਕਰ ਰਿਹਾ। ਜਿਹੜੇ ਸਾਡੇ ਅਕਾਲੀ ਦਲ ਤੇ ਕਾਂਗਰਸ ਵੇਲੇ 2-2.5 ਹਜ਼ਾਰ ਰੁਪਏ ਦੀ ਰਜਿਸਟਰੀ ਹੁੰਦੀ ਸੀ, ਹੁਣ 35,000 ਰੁਪਇਆ ਲੈ ਕੇ ਰਜਿਸਟਰੀ ਹੁੰਦੀ ਹੈ। ਹੁਣ ਆ ਵੇਖ ਲਓ ਕੀ ਕੰਮ ਹੋ ਰਿਹਾ।
ਉਹ ਤਾਂ ਕਹਿੰਦੇ ਭਗਵੰਤ ਮਾਨ ਤਾਂ ਬੋਰਡ ਲਾਏ ਵੀ ਕਰਪਸ਼ਨ ਮੁਕਤ ਹੋ ਗਿਆ।
ਆ ਭਗਵੰਤ ਮਾਨ ਨੇ ਕਰਪਸ਼ਨ ਮੁਕਤ ਦੇ ਜਿਹੜੇ ਬੋਰਡ ਲਾਏ ਆ, ਉਹ ਤਾਂ ਇਕੱਲੀ ਐਡ ਵਾਸਤੇ ਲਾਏ ਆ। ਹੁਣ ਤੁਹਾਨੂੰ ਪਤਾ ਨਹੀਂ ਵੀ ਭਗਵੰਤ ਮਾਨ ਕੀ ਕਰ ਰਿਹਾ ਹੈ। ਕਿਉਂ ਕੇਜਰੀਵਾਲ ਨੂੰ ਦਿੱਲੀ 'ਚ ਤਾਂ ਹਵਾਈ ਜਹਾਜ਼ ਮਿਲਦਾ ਨਹੀਂ ਸੀ, ਉਹਨਾਂ ਨੇ ਗੋਆ 'ਚ ਇਲੈਕਸ਼ਨ ਲੜਿਆ, ਹਿਮਾਚਲ 'ਚ ਇਲੈਕਸ਼ਨ ਲੜਿਆ, ਗੁਜਰਾਤ 'ਚ ਇਲੈਕਸ਼ਨ ਲੜਿਆ। ਉਹ ਸਾਰਾ ਪੰਜਾਬ ਸਰਕਾਰ ਦਾ ਬਜਟ ਸੀ। ਇਹ ਸਾਡੇ ਪੰਜਾਬੀਆਂ ਨੂੰ ਅਕਲ ਹੈ ਨਹੀਂ ਵੀ ਆਪਣਾ ਬਜਟ ਇਹ ਬਾਹਰਲੇ ਮੁਲਕਾਂ 'ਚ ਉਡਾਈ ਜਾਂਦੇ, ਆਪਦੀਆਂ ਐਸ਼ ਪ੍ਰਸਤੀਆਂ 'ਚ ਉਡਾਈ ਜਾਂਦੇ ਆ। ਹੁਣ ਤੁਸੀਂ ਐ ਵੇਖੋ, ਸਾਡੀ ਸੁਰੱਖਿਆ ਦੀ ਗੱਲ ਵੇਖ ਲਓ, ਸਾਡੇ ਚੌਂਕੀ 'ਚ ਪੰਜ ਛੇ ਮੁਲਾਜ਼ਮ ਆ ਸਿਰਫ, ਪੰਜ ਛੇ, 20-30 ਹਜ਼ਾਰ ਦੀ ਆਬਾਦੀ ਨੂੰ, ਇੱਕ ਮਿਨਿਸਟਰ ਨੂੰ, ਇੱਕ ਡੀਸੀ ਨੂੰ, ਇੱਕ ਐਸਐਸਪੀ ਨੂੰ, ਇੱਕ ਡੀਐਸਪੀ ਨੂੰ, ਇੱਕ ਐਸਪੀ ਨੂੰ 20-20 ਮੁਲਾਜ਼ਮ ਦੇ ਰੱਖੇ ਆ। ਆ ਸਾਡੇ ਐਸਐਚਓ ਨਾਲ ਹੀ ਹੋਣਗੇ ਤਿੰਨ ਚਾਰ।
ਤੇ ਸਾਡੀ 20,000 ਦੀ ਆਬਾਦੀ ਨਾਲ ਤੇ ਪੰਛੀ ਹੈ। ਆਹ ਵੇਖ ਲਓ, ਸਾਡੀ ਤਾਂ ਆਹ ਸੁਰੱਖਿਆ।
ਇਹ ਤਾਂ ਕਹਿੰਦੇ ਸੀ ਵੀ ਸਾਡਾ ਕੋਈ ਐਮਐਲਏ ਸਿਕਿਉਰਿਟੀ ਲਊਗਾ, ਕੋਈ ਐਮਐਲਏ ਦਾ ਮੁੰਡਾ ਸਿਕਿਉਰਿਟੀ ਲਊਗਾ।
ਇਹਦਾ ਹੀ ਹੁਣ ਖੁੱਡੀਆਂ ਸਾਹਿਬ ਦੇ ਲੜਕੇ ਆਣਗੇ, ਉਹ ਕੋਈ ਐਮਐਲਏ ਤਾਂ ਹੈ ਨਹੀਂ, ਇੱਕ ਮਿਨਿਸਟਰ ਦਾ ਲੜਕਾ ਹੀ ਹੈ ਨਾ। ਹੁਣ ਉਹਦੇ ਨਾਲ ਵੇਖ ਲਿਓ ਕਿੰਨੀ ਸੁਰੱਖਿਆ, ਤਾਂ ਉਹ ਆ ਸੁਰੱਖਿਆ ਸਾਰੀ ਉਹਦੇ ਵਾਸਤੇ ਲੱਗੀ ਹੋਈ ਹੈ।
ਉਹ ਤਾਂ ਕਹਿੰਦੇ ਵੀਆਈਪੀ ਕਲਚਰ ਖਤਮ ਕਰਤਾ।
ਆ ਸਾਰੀ ਸੁਰੱਖਿਆ ਉਹਨਾਂ ਵਾਸਤੇ ਲੱਗੀ ਹੋਈ ਹੈ।
ਵੀਆਈਪੀ ਕਲਚਰ ਖਤਮ ਹੋ ਗਿਆ ਜੀ ਜਿਹੜਾ ਕਹਿੰਦੇ ਸੀ।
ਵੀਆਈਪੀ ਕਲਚਰ ਦਾ ਜੀ ਸਿਵਿਆਂ 'ਚ ਜਾ ਕੇ ਖਤਮ ਹੋਊਗਾ, ਪੰਜਾਬ 'ਚ ਤਾਂ ਨਹੀਂ ਖਤਮ ਹੋਊਗਾ। ਇਹ ਜਦੋਂ ਸਿਵਿਆਂ 'ਚ ਜਾਣਗੇ ਨਾ, ਉਦੋਂ ਖਤਮ ਹੋਊਗਾ।
ਮਤਲਬ ਜਿਹੜਾ ਗੋਨਿਆਣੇ ਦਾ ਵਪਾਰੀ ਹੈ, ਗੋਨਿਆਣਾ ਦਾ, ਉਹ ਵੀ ਇਸ ਟਾਈਮ ਪੀੜਤ ਹੈ ਜੇ ਕਹਿ ਲਈਏ ਕਿ ਸਰਕਾਰ ਦੀਆਂ ਪਾਲਿਸੀਆਂ ਤੋਂ ਜਾਂ ਜੋ ਹਾਲਾਤ ਬਣੇ ਆ ਪੰਜਾਬ ਦੇ।
ਦੇਖੋ ਜੀ, ਭਗਵੰਤ ਮਾਨ ਦੇ ਠੀਕ ਹੈ ਵੀ ਬਿਆਨ ਦੇਣ ਦਾ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਕੋਈ ਵੀ ਬੰਦਾ ਜਿਹੜਾ ਕੋਈ ਮਿਨਿਸਟਰ ਬਣਦਾ ਜਾਂ ਕੋਈ ਕੁਛ ਵੀ ਬਣਦਾ ਹੈ, ਉਹ ਜਿਹੜੇ ਗਰਾਊਂਡ ਲੈਵਲ ਦੇ ਬੰਦੇ ਜਦੋਂ ਮਿਲਦੇ ਆ ਨਾ, ਉਹਨਾਂ ਤੋਂ ਸੱਚਾਈ ਪਤਾ ਚੱਲਦਾ। ਇਹ ਜਿਹੜੇ ਹੁਣ ਮੰਨ ਲਓ ਖੁੱਡੀਆਂ ਸਾਹਿਬ ਲਾ ਲਓ, ਖੇਤੀਬਾੜੀ ਮੰਤਰੀ ਹੈ, ਉਹ ਖੇਤੀਬਾੜੀ ਦਫ਼ਤਰ ਜਾ ਕੇ ਚੀਫ ਨੇ ਚਾਹ ਪਿਆ ਕੇ ਭੇਜਤਾ ਉਹਨੂੰ। ਚੀਫ ਕਦੋਂ ਦੱਸੂਗਾ ਵੀ ਮੈਂ ਕਰਪਸ਼ਨ ਕਰ ਰਿਹਾ? ਚੀਫ ਕਦੋਂ ਦੱਸੂਗਾ? ਡੀਸੀ ਕਦੋਂ ਦੱਸੂਗਾ ਮੈਂ ਕਰਪਸ਼ਨ ਕਰ ਰਿਹਾ? ਇਹ ਤਾਂ ਨਹੀਂ ਦੱਸਦੇ ਨਾ। ਜਿਹੜੇ ਜੋ ਸਾਡੇ ਲੋਕਾਂ, ਜਿਵੇਂ ਹੁਣ ਤੁਸੀਂ ਸਾਡੇ ਤੋਂ ਪੁੱਛ ਰਹੇ ਹੋ, ਮੈਂ ਕਹਿ ਰਿਹਾ ਵੀ 35,000 ਰੁਪਇਆ ਲੈ ਕੇ ਰਜਿਸਟਰੀ ਹੋਣ ਲੱਗ ਗਈ, ਤੇ ਜਿਹੜੀ ਅਕਾਲੀ ਦਲ ਤੇ ਕਾਂਗਰਸ ਵੇਲੇ 2000 ਰੁਪਏ 'ਚ ਹੁੰਦੀ ਸੀ।
ਠੀਕ ਹੈ।
ਹੁਣ ਦੇਖ ਲਓ ਕਰਪਸ਼ਨ ਕਿੱਥੇ ਪਹੁੰਚ ਗਈ। ਵਪਾਰੀ ਪੂਰਾ ਦੁਖੀ ਹੈ, ਵਪਾਰੀ ਨੂੰ ਕਚੂਮਰ ਵਪਾਰੀ ਦਾ ਕੱਢ ਦਿੱਤਾ। ਜੇ ਇਹ ਲੋਟ ਨਾ ਆਏ, ਅੱਜ ਮੈਂ ਤੁਹਾਨੂੰ ਗੱਲ ਦੱਸ ਰਿਹਾ ਪੱਤਰਕਾਰ ਜੀ, ਜਿੱਦਣ ਵਪਾਰੀਆਂ ਨੇ ਹਥਿਆਰ ਚੁੱਕ ਲਏ, ਜਿੱਦਣ ਵਪਾਰੀ ਅੱਤਵਾਦੀ ਬਣ ਗਏ, ਇਹ ਕਿਸੇ ਸਰਕਾਰ ਤੋਂ ਲੋਟ ਨਹੀਂ ਆਉਣਾ।
ਵਪਾਰੀਆਂ ਤਾਂ ਸ਼ਾਂਤ ਕਿਹਾ ਜਾਂਦਾ ਵੀ ਸ਼ਾਂਤ ਬੰਦੇ ਆ ਇਹ।
ਉਹ ਵਪਾਰੀਆਂ ਨੂੰ ਡਰਾਇਆ ਜਾਂਦਾ, ਜਦੋਂ ਇਨਕਮ ਟੈਕਸ ਦੀ ਰੇਡ ਪਵਾ ਦਾਂਗੇ, ਵਪਾਰੀ ਡਰ ਜਾਂਦਾ। ਇਹ ਵਪਾਰੀਆਂ 'ਚ ਕਮੀ ਹੈ ਜਿਹੜੇ ਡਰਦੇ ਆ। ਲੈ ਮੇਰੀ ਦੁਕਾਨ ਤੇ ਭੇਜਣ ਇਨਕਮ ਟੈਕਸ ਵਾਲੇ, ਮੈਂ ਚੈਲੰਜ ਕਰਦਾ, ਮੇਰੀ ਦੁਕਾਨ ਤੇ ਭੇਜੋ ਇਨਕਮ ਟੈਕਸ ਵਾਲੇ, ਮੈਂ ਵੇਖੂੰਗਾ।
ਇਹ ਫਿਰ ਜਿਹੜੇ ਬੋਰਡਾਂ ਤੇ ਵਪਾਰੀ ਬੈਠੇ ਆ ਵੀ ਬੜੇ ਖੁਸ਼ ਵਪਾਰੀ ਆ ਜੀ, ਵਪਾਰ ਮਿਲ, ਉਹ ਕਿਹੜਾ ਵਪਾਰੀ ਹੈ?
ਉਹ ਵਪਾਰੀ ਜਿਹੜੇ ਜੀ ਇਹਨਾਂ ਨਾਲ ਰਲੇ ਹੋਏ ਆ, ਉਹ ਵਪਾਰੀ ਉਹ ਹੈ ਜਿਹੜੇ ਇਹਨਾਂ ਨਾਲ ਰਲੇ ਹੋਏ ਆ।
ਜਿਹੜਾ ਤੁਹਾਡੇ ਵਰਗਾ ਵਪਾਰੀ ਜਾਂ ਜਿਹੜਾ ਜ਼ਮੀਨ ਤੇ ਵਪਾਰੀ ਆ, ਉਹ ਨਹੀਂ ਖੁਸ਼।
ਸਾਡੇ ਵਰਗਾ ਵਪਾਰੀ ਤਾਂ ਦੁਖੀ ਹੈ, ਮੈਂ ਦੁਖੀ ਬੋਲ ਰਿਹਾ। ਸਾਡੀ ਗਊਆਂ ਮਾਰਤੀਆਂ ਜਿਨ੍ਹਾਂ ਨੇ ਉਹ ਗਊਸ਼ਾਲਾ ਦਾ ਨਾਂ ਸੁਧਾਰ ਕੀਤਾ। ਅਸੀਂ ਪੰਜਾਬ ਦੇ ਸਾਰੇ ਹਿੰਦੂ ਸੰਗਠਨ ਇਕੱਠੇ ਹੋ ਕੇ ਇਹ ਪਾਰਟੀ ਦਾ ਵਿਰੋਧ ਕਰਾਂਗੇ। ਉਹ ਜਿਹੜੀਆਂ ਗਊਆਂ ਤੜਫਦੀਆਂ ਮਰੀਆਂ, ਅਸੀਂ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਹੋਈਆਂ, ਅਸੀਂ ਉਹ ਫੋਟੋਆਂ ਘਰ ਘਰ ਭੇਜਾਂਗੇ ਵੀ ਆਪਣੀਆਂ ਗਊਆਂ ਇਹਨਾਂ ਨੇ ਐ ਮਾਰੀਆਂ।
ਹਰ ਰਾਏਪੁਰ ਕਿਹੜੇ ਐਮਐਲਏ ਦੇ ਹਲਕੇ ਚ ਆਉਂਦਾ?
ਇਹ ਸਾਡੇ ਜੀ ਮਾਸਟਰ ਜਗਸੀਰ ਸਿੰਘ ਦੇ।
ਗਏ ਉੱਥੇ ਉਹ ਵੇਖਣ ਹਾਲਾਤ?
ਉਹ ਇੱਕ ਦੋ ਵਾਰੀ ਗਏ ਆ ਜੀ। ਦੇਖੋ, ਮੈਂ ਮਾਸਟਰ ਜੀ 'ਚ ਕੋਈ ਕਮੀ ਨਹੀਂ ਦੱਸਦਾ, ਪਰ ਇਹਨਾਂ ਕੋਲੇ ਪ੍ਰਸ਼ਾਸਨ ਹੀ ਨਹੀਂ ਲੋਟ ਆ ਰਿਹਾ। ਇਹਨਾਂ ਕੋਲੇ ਪ੍ਰਸ਼ਾਸਨ ਹੀ ਨਹੀਂ ਲੋਟ ਆ ਰਿਹਾ। ਪ੍ਰਸ਼ਾਸਨ ਇਹਨਾਂ ਦੇ ਮਗਰ ਹੀ ਨਹੀਂ ਲੱਗਦਾ, ਇਹ ਪ੍ਰਸ਼ਾਸਨ ਆ ਇਹਨਾਂ ਨੂੰ ਲਾਈ ਬੈਠੇ।
ਮਤਲਬ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਕੰਮ ਐਮਐਲਏ ਨੇ ਪ੍ਰਸ਼ਾਸਨ ਤੋਂ ਕਰਵਾਉਣਾ, ਉਲਟਾ ਪ੍ਰਸ਼ਾਸਨ ਐਮਐਲਏ ਤੋਂ ਕਰਵਾਉਣਾ।
ਹੁਣ ਤੁਹਾਨੂੰ ਮੈਂ ਗੱਲ ਦੱਸਦਾ ਜੀ, ਪ੍ਰਸ਼ਾਸਨ ਦੀ ਗੱਲ ਮੈਂ ਦੱਸਦਾ ਹਾਂ। ਸਾਡੇ ਇੱਥੇ ਮੈਂ ਤਹਿਸੀਲਦਾਰ ਦੇ ਰੀਡਰ ਨੂੰ ਫੋਨ ਕਰਤਾ ਵੀ ਯਾਰ ਜਿਹੜੀਆਂ ਰਜਿਸਟਰੀਆਂ ਆਉਣ ਵਾਲੀਆਂ ਉਹ ਕਰਦੇ, ਕੋਈ ਕੋਈ ਰੋਕਦਾ ਹੈ? ਫਿਰ ਲੋਕ ਮੁਜ਼ਾਹਰਾ ਕਰਨਗੇ, ਬਾਜ਼ਾਰ ਬੰਦ ਕਰਨਗੇ, ਫਿਰ ਵੀ ਤੁਸੀਂ ਯਾਰ ਰਜਿਸਟਰੀਆਂ ਕਰੋਗੇ। ਉਹ ਰੀਡਰ ਨੇ ਨਾਇਬ ਤਹਿਸੀਲਦਾਰ ਨੂੰ ਸੁਣਾ ਦਿੱਤਾ। ਉਹ ਨਾਇਬ ਤਹਿਸੀਲਦਾਰ ਕੌਂਸਲਰ ਹੈ, ਜੇ ਮੇਰੀ ਮੰਡੀ ਦੇ ਲੋਕ ਦੁਖੀ ਹੋ ਸਾਡੇ ਕੋਲ ਹੀ ਆਣਗੇ ਜਾਂ ਪਿੰਡ ਦੇ ਸਰਪੰਚ ਕੋਲੇ ਜਾਣਗੇ, ਅਸੀਂ ਆਪਦੇ ਐਮਐਲਏ ਕੋਲੇ ਜਾਵਾਂਗੇ ਵੀ ਜਨਾਬ ਅਸੀਂ ਦੁਖੀ ਆ। ਉਹ ਡੀਸੀ ਕੀ ਕਹਿੰਦਾ? ਕਹਿੰਦਾ ਆਪ ਮੇਰੇ ਕਿਸੇ ਪ੍ਰਸ਼ਾਸਨ ਕੋ ਆਫੀਸਰ ਕੋ ਗਲਤ ਬੋਲੋਗੇ ਨਾ, ਮੈਂ ਅੰਦਰ ਥੁੰਨ ਦੂੰਗਾ। ਮੈਂ ਕਿਹਾ ਜਨਾਬ ਤੁਹਾਡੇ ਪ੍ਰਸ਼ਾਸਨ ਅਫਸਰਾਂ ਨੂੰ ਕੀ ਕਹਤਾ? ਮੈਂ ਕਿਹਾ ਮੈਂ ਫੋਨ ਕੀਤਾ, ਆਹ ਗੱਲ ਕਹੀ ਹੈ, ਕੀ ਅੰਦਰ ਕਰਤਾ? ਮੈਂ ਯਾਰ ਤੈਨੂੰ ਕਿਹਨੇ ਡੀਸੀ ਬਣਾਤਾ? ਤੈਨੂੰ ਬੋਲਣ ਦੀ ਅਕਲ ਹੈ ਨਹੀਂ? ਤੈਨੂੰ ਐ ਨਹੀਂ ਪਤਾ ਮੈਂ ਆਮ ਪਬਲਿਕ ਨਾਲ ਕੀ ਗੱਲ ਕਰਨੀ ਹੈ? ਅਸੀਂ ਉੱਥੇ ਮੰਡੀ ਦੇ ਪ੍ਰਧਾਨ ਬੈਠੇ ਸੀ, ਤਿੰਨ ਚਾਰ ਐਮਸੀ ਬੈਠੇ ਸੀ, ਆਮ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬੈਠੇ ਸੀ, ਸਾਡੇ ਐਮਐਲਏ ਸਾਹਿਬ ਸਾਡੇ ਨਾਲ ਸੀ, ਪਰ ਕਿਸੇ ਵੀ ਪਾਰਟੀ ਦੇ ਬੰਦੇ ਨੇ ਇਹ ਨਹੀਂ ਕਿਹਾ ਡੀਸੀ ਸਾਹਿਬ ਤੁਸੀਂ ਕੀ ਬੋਲੀ ਜਾਂਦੇ ਹੋ? ਵੀ ਜਿਹੜਾ ਇਹਨਾਂ ਪ੍ਰਸ਼ਾਸਨ ਦੇ ਖਿਲਾਫ ਬੋਲੂਗਾ ਕਿ ਉਹਨਾਂ ਕੋਲ ਅਧਿਕਾਰ ਹੈ ਕਿ ਕਿਤੇ ਮਰਜ਼ੀ ਪਰਚਾ ਦੇ ਦੇਣ, ਕਿਹਨੂੰ ਮਰਜ਼ੀ ਥੁੰਨ ਦੇਣ। ਤੇ ਮੈਂ ਕਿਹਾ ਡੀਸੀ ਸਾਹਿਬ ਤੁਹਾਡੇ ਲੋਕ ਜਿਹੜੇ ਤੁਹਾਡੇ ਆਫੀਸਰ ਰੁਪਈਏ ਲਈ ਜਾਂਦੇ ਆ, ਮੈਂ ਐਫੀਡੇਵਿਟ ਦੇਵਾਂ, ਉਹਨੂੰ ਸੁਣੋਗੇ? ਫਿਰ ਉਹਨੂੰ ਗੱਲ ਨਹੀਂ ਆਈ। ਆ ਤਾਂ ਸਾਡੇ ਲੋਕਾਂ ਦਾ ਹਾਲ ਹੈ, ਪਰ ਸਾਡੇ ਲੋਕ ਪਤਾ ਨਹੀਂ ਕਦੋਂ ਜਾਗਣਗੇ। ਮੈਂ ਪਰਮਾਤਮਾ ਮੂਹਰੇ ਬੇਨਤੀ ਕਰਦਾ ਵੀ ਇਹ ਲੋਕ ਜਾਗ ਜਾਣ, ਸ਼ਾਇਦ ਤੇ ਰਾਮ ਰਾਜ ਆ ਅਸੀਂ ਖੁੱਡੀਆਂ ਸਾਹਿਬ ਨੂੰ ਆਪਦੀਆਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਉਹ ਗੱਲਾਂ ਉਹਨਾਂ ਨਾਲ ਕਰਨੀਆਂ।
ਹੁਣ ਤੁਸੀਂ ਸਵਾਲ ਕਰਨੇ ਨੇ ਖੁੱਡੀਆਂ ਸਾਹਿਬ?
ਜੋ ਸਾਨੂੰ ਵਿਸ਼ਵਾਸ ਦੇਣਗੇ ਕੋਈ ਨਹੀਂ, ਠੀਕ ਹੈ, ਜੇ ਨਹੀਂ ਦੇਣਗੇ ਤਾਂ ਫਿਰ ਅਸੀਂ ਵਿਰੋਧ ਕਰਾਂਗੇ।
ਜੀ, ਬਹੁਤ ਧੰਨਵਾਦ।
ਸ਼ੁਕਰੀਆ।
ਬਾਈ ਜੀ, ਕੀ ਕਹਿਣਾ ਚਾਹੋਗੇ ਅੱਜ ਜਿਵੇਂ ਹੁਣ ਮੰਦਿਰ ਚ ਆਉਣ ਤੋਂ ਰੋਕਿਆ ਗਿਆ?
ਆਹ ਪੁਲਿਸ ਦੀ ਗੁੰਡਾਗਰਦੀ, ਇਹ ਗੁੰਡਾਗਰਦੀ, ਮੈਨੂੰ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਧੱਕਾ ਮਾਰਿਆ।
ਮੈਨੂੰ ਧੱਕਾ ਮਾਰਿਆ ਉੱਥੇ।
ਆਹ ਧੱਕਾ ਮਾਰਿਆ ਵੇਖੋ ਜੀ, ਆਹ ਪੁਲਿਸ ਦੀ ਗੁੰਡਾਗਰਦੀ, ਇਹ ਕੰਜਰ ਪੁਲਿਸ।
ਨਹੀਂ, ਇਹ ਮੰਦਿਰ 'ਚ ਪ੍ਰੋਗਰਾਮ ਰੱਖਿਆ ਧਾਰਮਿਕ।
ਵੀਰ ਜੀ ਬਣਾ ਲਾ, ਬਣਾ ਲਾ।
ਮੰਦਰ ਸਾਡਾ, ਸਾਨੂੰ ਕਿਵੇਂ ਰੋਕ ਦੇਣਗੇ ਅੰਦਰ ਆ ਲੋ? ਸਾਡਾ ਮੰਦਰ ਅਸੀਂ ਬਣਾਇਆ।
ਗੁੰਡਾਗਰਦੀ ਹੈ।
ਜੇ ਇਹ ਜੀ ਗੱਲ ਆ ਤਾਂ ਤੁਸੀਂ ਬਾਹਰ ਰੱਖੋ ਕਾਰ ਫੜੋ।
ਮੰਡੀ 'ਚ ਚੋਰੀਆਂ ਹੋਈ ਜਾਂਦੀਆਂ, ਕਹਿੰਦੇ ਚੋਰੀ ਹੋਈ ਨਹੀਂ ਕਹਿੰਦੇ।
ਹਾਂ,
ਉੱਥੇ ਕੰਮ ਨਹੀਂ ਕਰਦੇ। ਸਾਰੇ ਗੁੰਡੇ ਇਕੱਠੇ ਹੋਏ ਆ ਇਹ।
ਭਾਈ 92 ਐਮਐਲਏ ਜਿਤਾ ਕੇ ਦਿੱਤੇ ਨੇ, ਬੰਦਾ ਇੱਕ ਨੇ ਉੱਥੇ ਜਾ ਕੇ ਦਰਸ਼ਨ ਦਿੱਤਾ ਜਾ ਕੇ ਉੱਥੇ।
ਸਹੀ ਗੱਲ ਹੈ ਜੀ।
ਮੰਦਰ ਵਿੱਚ ਹੀ ਸਾਡੇ ਹਿੰਦੂਆਂ ਨੂੰ, ਸਾਰੇ ਭਾਈਚਾਰੇ ਨੂੰ, ਇਹਨਾਂ ਸਾਰੇ ਅੰਦਰ ਵੜਨੇ ਰੋਕੀ ਜਾਂਦੇ। ਇਹਦਾ ਮਤਲਬ ਧਾਰਮਿਕ ਮੁੱਦੇ ਤੇ, ਧਾਰਮਿਕ ਮੁੱਦੇ ਤੇ ਹਟਾਉਣਾ ਚਾਹੁੰਦੇ ਆ।
ਆਹ ਪੁਲਿਸ ਦੀ ਗੁੰਡਾਗਰਦੀ ਹੁਣ ਵੇਖੋ ਕਿਵੇਂ ਧੱਕੇ ਮਾਰਦੇ ਸੀ। ਇਹ ਸਾਡਾ ਹਿੰਦੂਆਂ ਦਾ ਧਰਮ ਆ, ਇਹ ਸਾਡਾ ਮੰਦਿਰ, ਕਿਵੇਂ ਸਾਨੂੰ ਮੰਦਿਰ 'ਚ ਵੜਨ ਤੋਂ ਰੋਕਦੇ ਆ ਇਹ? ਐਡਾ ਹੀ ਡਰ ਆ, ਕਿਉਂ ਤੁਸੀਂ ਮੰਦਿਰ 'ਚ ਜਾਂਦੇ ਹੋ? ਕਿ ਬਾਹਰ ਪਬਲਿਕ 'ਚ ਆਪਦਾ ਡੇਰਾ ਲਾ ਲਓ, ਮੰਡੀ 'ਚ ਖੜੋ।
ਮੰਡੀ 'ਚ ਖੜਾ, ਮੰਡੀ 'ਚ ਖੜਾ ਜਾ ਕੇ, ਇੱਥੇ ਜ਼ਰੂਰੀ ਹੈ। ਇੰਨੇ ਚੰਗੇ ਕੰਮ ਕਰਦੇ
ਕਹਿੰਦੇ 5 ਮਿੰਟਾਂ ਚ ਐਮਐਸਪੀ ਦਾ ਕਿੱਥੇ ਗਏ ਮੈਡਮ ਉਹ? ਫਿਰ ਇਹਨਾਂ ਨੇ ਸਾਡੇ ਵੱਧ ਕਿਤੇ 1000 ਰੁਪਏ ਬੁੜੀਆਂ ਨੂੰ, ਔਰਤਾਂ ਨੂੰ ਦੇਵਾਂਗੇ। ਹੁਣ ਤਾਂ ਫਿਰ ਆਂਹਦੇ 5 ਮਿੰਟਾਂ ਦੇ ਵਿੱਚ ਤੁਹਾਨੂੰ ਦੇਵਾਂਗੇ ਅਸੀਂ, ਮੁਰਗੀ ਮਰੀ ਦੇ ਪੈਸੇ ਵੀ ਦੇਵਾਂਗੇ, ਗੜਿਆ ਕਾਗਜ਼ਾਂ ਦੇਵਾਂਗੇ। ਕੁਝ ਨਹੀਂ ਦਿੱਤਾ ਸਾਨੂੰ ਇਹਨਾਂ ਨੇ, ਮੈਂ ਇੱਕ ਜੁਮਲੇ ਆ।
ਸਾਡੇ ਬਾਰਡਰਾਂ ਦੇ ਇੱਧਰ ਐਂ ਕੰਧਾਂ ਕੱਢਤੀਆਂ ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਹੁੰਦੀ ਆ। ਅਸੀਂ ਇਹਨਾਂ ਨਾਲ ਕੋਈ ਕੰਧਾਂ ਨਹੀਂ ਕੱਢੀਆਂ, ਅਸੀਂ ਇਹਨਾਂ ਨਾਲ ਚਾਰ ਗੱਲਾਂ ਹੀ ਕਰਨੀਆਂ। ਇਹ ਕਾਹਤੋਂ ਅੰਦਰ ਬੈਠਾ ਹੁਣ? ਭਾਜਪਾ ਸਰਕਾਰ ਮੁਰਦਾਬਾਦ,
ਮੁਰਦਾਬਾਦ,
ਮੁਰਦਾਬਾਦ! ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਭੰਡਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! 5 ਮਿੰਟਾਂ 'ਚ ਐਮਐਸਪੀ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ! ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ! ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਪ੍ਰੋਗਰਾਮ ਰੱਖ ਹੀ ਨਹੀਂ ਸਕਦੇ। ਇਹ ਕਿਸੇ ਵੀ ਧਾਰਮਿਕ ਸੰਸਥਾ 'ਚ ਪ੍ਰੋਗਰਾਮ ਨਹੀਂ ਰੱਖ ਸਕਦੇ। ਇਹ ਤੁਸੀਂ, ਮੈਂ ਪੱਤਰਕਾਰਾਂ ਨੂੰ ਬੇਨਤੀ ਹੈ, ਦੇਖੋ ਜੇ ਦੁਨੀਆ ਨੂੰ
ਕਿਸਾਨ ਦਿੱਲੀ 750 ਕਿਸਾਨ ਸ਼ਹੀਦ ਕਰਿਆ, ਫਿਰ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਹਰਿਆਣਾ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਗੋਲੀਆਂ ਚਲਾਈਆਂ ਉਹਨਾਂ ਨੇ, ਜਿੱਥੇ ਸਾਡੇ ਸ਼ੁਭ ਕਰਨ ਵੀ ਸਾਡਾ ਬੱਚਾ ਸੀ, ਸਿੱਧੀ ਗੋਲੀ ਮਾਰੀ। ਜਿਹੜੇ ਸਾਡੇ ਤੇ ਗ੍ਰਨੇਡ ਚਲਾਏ ਗਏ, ਜਿਹੜੇ ਕਿ ਚੀਨ ਦੇ ਬਾਰਡਰ ਤੇ ਨਹੀਂ ਚਲਾ ਸਕਦੇ, ਉਹਨਾਂ ਦੀ ਡੇਟ ਲੰਘੀ ਹੈ।
ਉਹ ਤਾਂ ਇਹ ਕਹਿੰਦੇ ਭਾਜਪਾ ਦਾ, ਉਹਦਾ ਭਾਜਪਾ ਦਾ ਸੀ।
ਉਹ ਸਾਡੇ ਤੇ ਚਲਾਏ। ਉਹ ਭਾਜਪਾ ਦਾ, ਸਰਕਾਰਾਂ ਤੇ ਇਹਨਾਂ ਦੀਆਂ ਵੀ ਹੈ। ਇਹ ਐਮਐਲਏ ਕੁਝ ਨਹੀਂ ਕਰ ਸਕਦਾ। ਸਾਡੇ ਕੋਲੇ ਬਾਰਡਰ ਤੇ ਇੱਕ ਦਿਨ ਵੀ ਨਹੀਂ ਪਹੁੰਚਿਆ ਇਹ। ਇੱਕ ਤੇ ਸਾਡੇ ਕੋਲੇ ਹਮਦਰਦੀ ਦੀ ਵਾਰੀ ਹੋਵੇ ਵੀ ਕਿਸਾਨਾਂ ਨਾਲ ਅਸੀਂ ਹਮਦਰਦੀ ਨਾਲ ਖੜੇ ਆ, ਸਾਨੂੰ ਇੱਕ ਕੋਈ ਸਵਾਲ ਨਹੀਂ ਇਹਨੇ ਆ ਕੇ ਪੁੱਛਿਆ ਉੱਥੇ।
ਤੁਹਾਡੀਆਂ ਫਸਲਾਂ ਮਰ ਗਈਆਂ ਦੇ ਪੈਸੇ ਮਿਲ ਗਏ?
ਕੋਈ ਸਾਨੂੰ ਪੈਸੇ ਨਹੀਂ ਦਿੱਤੇ। ਗੜੇਮਾਰੀ ਦੇ ਫਸਲਿਆਂ ਦੇ ਦੇਣੇ ਆ, ਫਸਲਾਂ ਦੇ ਕੁਝ ਨਹੀਂ ਸਾਨੂੰ ਦਿੱਤਾ।
ਤੇ ਗੱਲ ਤਾਂ ਮੰਦਰ ਤੋਂ ਬਾਹਰ ਕਰਨਾ ਯਾਰ।
ਇਹ ਮੰਦਰ ਤੋਂ ਬਾਹਰ ਕਰਨ ਤੁਸੀਂ ਚੋਣ। ਦੇਖੋ ਜੀ ਪੱਤਰਕਾਰ, ਦੇਖੋ ਜਿਹੜੀ, ਇੱਕ ਮਿੰਟ ਜੀ, ਜਿਹੜੀ ਅੱਜ ਹਿੰਦੁਸਤਾਨ ਦੀ ਲੋਕਾਂ ਦੀ ਜਿਹੜੀ 1 ਕਰੋੜ 140 ਕਰੋੜ ਦੀ ਜਿਹੜੀ ਉਮੀਦ ਹੈ, ਉਹ ਪੱਤਰਕਾਰਾਂ ਤੇ ਹੈ।
ਜੀ।
ਤੁਸੀਂ ਅੱਜ ਵੇਖ ਲਈ ਪੁਲਿਸ ਦੀ ਗੁੰਡਾਗਰਦੀ।
ਜੀ।
ਪਹਿਲੀ ਗੱਲ ਤਾਂ ਤੁਸੀਂ ਚੋਣ ਕਮਿਸ਼ਨ ਨੂੰ ਇਹ ਫੋਟੋ ਖਿੱਚ ਕੇ ਭੇਜੋ ਵੀ ਇਹ ਮੰਦਿਰ 'ਚ ਮੀਟਿੰਗ ਕਰ ਹੀ ਨਹੀਂ ਸਕਦੇ।
ਜੀ।
ਜੇ ਕਰ ਵੀ ਸਕਦੇ, ਸਾਨੂੰ ਲੋਕਾਂ ਨੂੰ ਕਿਉਂ ਰੋਕਦੇ ਆ ਇਹ? ਜੇ ਤੁਸੀਂ ਸਾਡੀ ਤਕਲੀਫ ਸੁਣੋਗੇ ਫੇਰ ਹੀ ਤੁਹਾਨੂੰ ਪਤਾ ਚੱਲੂਗਾ ਨਾ।
ਬਿਲਕੁਲ, ਬਿਲਕੁਲ।
ਇਹ ਮੰਦਿਰ 'ਚ ਦੇਖੋ ਮੈਨੂੰ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਧੱਕਾ ਮਾਰਿਆ। ਇਹ ਐਸਐਚਓ ਦੀ ਦੇਖੋ ਕਿੱਡੀ ਗੁੰਡਾਗਰਦੀ।
ਕੀ ਲੱਗਦਾ ਵੀ ਇਹ ਕੋਈ ਫਿਰਕੂ ਗੱਲ ਬਣਾਉਣ ਨੂੰ ਫਿਰਦੇ ਆ ਵੀ ਕਿਸਾਨ ਆਏ ਜੀ ਮੰਦਿਰ ਚ ਕੱਲ ਨੂੰ ਇਸ
ਨਹੀਂ, ਨਹੀਂ, ਨਹੀਂ ਜੀ, ਸਾਰੇ ਕਿਸਾਨ ਸਾਡੇ ਭਰਾ, ਇਹ ਸਾਡੇ ਮੰਦਿਰ ਨੂੰ ਮੰਨਦੇ ਨਹੀਂ, ਇਹ ਸਿੱਖ ਸਾਡੇ ਮੰਦਿਰ ਨੂੰ ਮੰਨਦੇ ਨਹੀਂ, ਅਸੀਂ ਹਿੰਦੂ ਗੁਰਦੁਆਰਿਆਂ ਨੂੰ ਮੰਨਦੇ ਨਹੀਂ। ਅਸੀਂ ਗੁਰੂ ਗੋਬਿੰਦ ਸਿੰਘ, ਗੁਰੂ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਇਹ ਸਾਡੇ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਆ।
ਅਸੀਂ ਇੱਕ ਦੂਜੇ, ਇਹ ਤਾਂ ਨਾ ਸਿਆਸੀ ਪਾਰਟੀਆਂ ਨੇ, ਇਹ ਸਿਆਸੀ ਪਾਰਟੀਆਂ ਨੇ ਆਪਦੀਆਂ ਰੋਟੀਆਂ ਸੇਕਣ ਵਾਸਤੇ ਸਾਨੂੰ ਹਿੰਦੂ ਸਿੱਖਾਂ ਵਿੱਚ ਲੜਾਇਆ ਜਾ ਰਿਹਾ।
ਜਿੰਦਾਬਾਦ, ਮੁਰਦਾਬਾਦ ਨਾ ਹੋਵੇ।
ਅਸੀਂ ਇੱਕ ਹੈ, ਜਿੱਥੇ ਸਾਡੇ ਨਾਲ ਧੱਕਾ ਕਰਨਗੇ ਅਸੀਂ ਇਕੱਠੇ ਹੋ ਕੇ ਖੜਾਂਗੇ। ਇਹਨਾਂ ਦੀ ਗੁੰਡਾਗਰਦੀ ਦਾ ਜਵਾਬ ਗੁੰਡਾਗਰਦੀ ਨਾਲ ਦੇਵਾਂਗੇ।
ਤੁਹਾਨੂੰ ਹੁਣ ਰੋਕਾ ਦੇ ਲਈ ਰਹੇ ਸੀ?
ਇਹ ਰੋਕ ਰਹੇ ਆ ਜੀ ਵੀ ਤੁਸੀਂ ਅੰਦਰ ਜਿੰਦਾਬਾਦ ਮੁਰਦਾਬਾਦ ਕਰੋਗੇ।
ਅੰਦਰ ਹੋ ਕੀ ਮੱਥਾ ਟੇਕਣ ਆਏ ਆ?
ਨਹੀਂ ਜੀ, ਕੋਈ ਮੱਥਾ ਟੇਕਣ ਇੱਥੇ ਮੀਟਿੰਗ ਰੱਖੀ ਹੋਈ ਹੈ ਜੀ।
ਇਹ ਧਾਰਮਿਕ ਸਥਾਨ ਦੇ ਵਿੱਚ ਚੋਣਾਂ ਦੌਰਾਨ ਮੀਟਿੰਗਾਂ ਰੱਖੀਆਂ
ਨਹੀਂ, ਨਹੀਂ ਰੱਖ ਸਕਦੇ ਜੀ, ਤੁਹਾਨੂੰ ਵੀ ਪਤਾ ਹੋਊਗਾ, ਤੁਸੀਂ ਪੱਤਰਕਾਰ ਹੋ। ਇਹ ਚੋਣ ਕਮਿਸ਼ਨ ਨੂੰ ਤੁਸੀਂ ਇਹਦੀ ਫੋਟੋ ਖਿੱਚ ਕੇ ਭੇਜੋ। ਹੁਣ ਐਸਐਚਓ ਦੀ ਵੇਖੋ ਕਿੱਡਾ ਵੱਡੀ ਗੁੰਡਾਗਰਦੀ, ਧੱਕਾ ਮਾਰੀ ਜਾਂਦਾ, ਅੰਦਰ ਨਹੀਂ ਵੜਨ ਦਿੰਦਾ। ਇਹਦੇ ਪਿਓ ਦਾ ਮੰਦਿਰ ਹੈ? ਇਹ ਸਾਡੀ ਮੰਡੀ ਦਾ ਮੰਦਿਰ ਅਸੀਂ ਉਸਾਰਿਆ, ਇਹ ਸਾਨੂੰ ਕਿਵੇਂ ਰੋਕ ਦੂਗਾ? ਆ ਵੇਖੋ ਹਾਲ ਤੂੰ ਕਿਵੇਂ ਜਿੰਦੇ ਲਾ ਲੇ।
ਬਾਹਰ ਚ ਸਗਾ ਹੱਥ ਦੇ ਦੇਣਾ।
ਹਾਂਜੀ।
ਬਾਹਰ ਚ ਹੱਥ ਦੇ ਦੇਣਾ ਸੀ ਮੇਰਾ, ਉਹ ਧੱਕਾ ਮਾਰਿਆ ਸਗਾ।
ਇਹਨਾਂ ਤੁਹਾਡਾ ਐਮਐਲਏ, ਉਹ ਕਹਿੰਦੇ ਭਗਵੰਤ ਮਾਨ ਤਾਂ ਕਹਿੰਦੇ ਪਿੰਡਾਂ 'ਚ ਸਰਕਾਰ ਚੱਲੂ, ਫਿਰ ਇਹਨਾਂ ਨੂੰ ਡਰ ਕਾਹਦਾ ਹੈ?
ਡਰ ਇਹਨਾਂ ਨੂੰ ਡਰ ਡਰ ਕਰਕੇ ਤਾਂ ਬਾਹਰ ਹੀ ਨਿਕਲਦੇ, ਅੰਦਰ ਵੜਦੇ, ਅੰਦਰ ਵੜਦੇ ਆ, ਬਾਹਰ ਨਿਕਲਦੇ ਫੇਰ ਹੀ ਆ।
ਐਮਐਲਏ ਦਾ ਪਿਓ ਅੱਜ ਮੈਂ ਬਾਹਰ ਕਹੂੰ ਅਸੀਂ ਭਾਈ ਭਤੀਜਾਵਾਦ, ਉਹ ਮੈਂ ਇਹ ਕਰੀ ਜਾਂਦੇ ਆ, ਕਿੱਥੇ ਅਸੀਂ ਦੇਖਦੇ ਆ।
ਆ ਗਿਆ ਨਹੀਂ ਜੀ ਵੀਰ ਜੀ, ਇਹਨਾਂ ਨੂੰ ਕੌਣ ਵੜਨ ਨਹੀਂ ਵੜਨ ਦਿਓ, ਪਰ ਇਹ ਗੁੰਡਾਗਰਦੀ ਦਾ ਤੁਸੀਂ ਰੋਕ ਕਹਿ ਸਕਦੇ ਨਾ ਵੀ ਲੋਕਾਂ ਨੂੰ ਤੁਸੀਂ ਅੰਦਰੋਂ ਵੀ ਜਿਵੇਂ ਮੀਡੀਆ ਉਹਦੇ ਵਿੱਚ ਐ ਪੁਲਿਸ ਲੱਗੀ, ਐ ਪੁਲਿਸ ਲੱਗੀ, ਐ ਪੁਲਿਸ ਨੇ ਧੱਕੇਸ਼ਾਹੀ ਕੀਤੀ, ਜਿਵੇਂ ਅੱਜ ਮੇਰੇ ਨਾਲ ਕੀਤੀ, ਮੇਰੇ ਭਾਪੇ ਨਾਲ ਕੀਤੀ। ਮੀਟਿੰਗ ਕਰਨ ਅਸੀਂ ਆਪਦੀ ਗੱਲ ਸੁਣਾਉਣ ਆਏ ਆ।
ਤੁਸੀਂ ਮੈਨੂੰ ਐ ਸੋਚੋ ਜਿਹੜੀ ਪਹਿਲਾਂ ਮੀਟਿੰਗਾਂ ਹੋਈਆਂ, ਕਦੇ ਇਕੱਠ ਆਇਆ ਹੈ ਜੀ?
ਕਿਵੇਂ ਜੀ?
ਜਿਵੇਂ ਅੱਜ ਇਕੱਠ ਇੱਥੇ ਆਇਆ, ਇਕੱਠ ਆਪਾਂ ਇੱਥੇ ਲਿਆਏ ਆ, ਕਦੇ ਪਹਿਲਾਂ ਇਕੱਠ ਇੱਥੇ ਆਇਆ ਜੀ?
ਨਹੀਂ ਆਇਆ, ਨਹੀਂ ਆਇਆ। ਫਿਰ ਇਕੱਠ ਦਾ ਗੱਲ ਕਰਨ।
ਪੁਲਿਸ ਪ੍ਰਸ਼ਾਸਨ ਇੱਥੇ ਤਾਂ ਹੀ ਆਇਆ।
ਉਹ ਨਹੀਂ ਵੀਰ ਜੀ, ਪੁਲਿਸ ਪ੍ਰਸ਼ਾਸਨ ਵਾਲੀ ਗੱਲ ਨਹੀਂ।
ਨਹੀਂ, ਪੁਲਿਸ ਪ੍ਰਸ਼ਾਸਨ ਤਾਂ ਹੀ ਆਇਆ ਜੀ, ਉਹਨਾਂ ਨੂੰ ਕੋਈ ਡਰ ਸੀ।
ਉਦੋਂ ਕੋਈ ਲੀਡਰ ਨਹੀਂ ਆਇਆ। ਆ ਮੰਡੀ ਦੇ ਬੰਦੇ ਮੀਟਿੰਗ ਕਰਦੇ ਆ, ਕੋਈ ਲੀਡਰ ਨਹੀਂ ਆਇਆ। ਮੰਡੀ ਦੇ ਬੰਦੇ ਮੀਟਿੰਗ ਕਰਦੇ ਸੀ। ਉਹਦੇ ਵਿੱਚ ਕੋਈ ਲੀਡਰ ਆਊਗਾ, ਜੇ ਕਿਸੇ ਨੂੰ ਵਿਰੋਧ ਹੋਊਗਾ ਉਹ ਆਵੇ ਉਹਨੂੰ ਵਿਰੋਧ, ਪਰ ਅੱਜ ਇੱਥੇ ਤਾਂ ਲੋਕ ਗੱਲ ਕਰਨ ਨਹੀਂ ਆਏ ਨਾ। ਕੋਈ ਵਿਰੋਧ ਕਿਸੇ ਨੇ ਕੋਈ ਜਿੰਦਾਬਾਦ ਮੁਰਦਾਬਾਦ ਤਾਂ ਕਰਨੀ ਹੈ, ਵਿਰੋਧ ਕਰਨੀ ਹੈ। ਪਰ ਦੇਖੋ ਗੱਲ ਵਿਕਾਸ ਤਾਂ ਕਰਨ ਦਾ। ਦੇਖੋ ਜੇ ਆਪਾਂ ਅੱਜ ਐਮਐਲਏ ਨਾਲ ਜਾਂ ਖੁੱਡੀਆਂ ਸਾਹਿਬ ਦੇ ਲੜਕੇ ਨਾਲ ਗੱਲ ਨਾ ਕਰਾਂਗੇ, ਫਿਰ ਆਪਾਂ ਗੱਲ ਕਦੋਂ ਕਰਾਂਗੇ? ਆਪਾਂ ਗਊਆਂ ਦੀ ਗੱਲ ਹੀ ਕਰਨੀ ਸੀ ਨਾ, ਜਾਂ ਮੰਡੀ ਦੀ ਜੇ ਕੋਈ ਪ੍ਰੋਬਲਮ ਆ ਉਹੀ ਗੱਲ ਕਰਨੀ ਸੀ। ਇਹਦੇ ਯਾਰ ਅੰਦਰ ਨਹੀਂ ਵੜਨ ਦੇ, ਗੱਲ ਨਹੀਂ ਕਰਨ ਦਿੰਦੇ। ਇਹਦਾ ਐ ਧੱਕੇ ਮਾਰਨ ਲੱਗੇ ਜਿਵੇਂ ਅਸੀਂ ਮੰਡੀ ਦੇ, ਯਾਰ ਅਸੀਂ ਮੰਡੀ ਦੇ ਨਗਰ ਕੌਂਸਲਰ ਹੈ, ਮੈਂ 11 ਸਾਲ ਮੰਦਰ 'ਚ ਪ੍ਰਧਾਨਗੀ ਕੀਤੀ ਹੈ, ਅੱਜ ਤੱਕ ਕਦੇ ਐ ਗੁੰਡਾਗਰਦੀ ਵੇਖੀ ਨਹੀਂ ਵੀ ਮੰਦਰ 'ਚ ਕਿਸੇ ਨੂੰ ਵੜਨ ਨਾ ਦਿੱਤਾ ਜਾਵੇ। ਇਹਦੇ ਬੀਬਾ ਵੀ ਆਉਂਦੀ ਸੀ ਅਕਾਲੀ ਦਲ ਦੀ, ਕਾਂਗਰਸ ਦਾ ਜੈ ਸਿੰਘ ਭੱਟੀ ਵੀ ਆਉਂਦਾ ਸੀ, ਪ੍ਰੀਤਮ ਸਿੰਘ ਕੋਟ ਭਾਈ ਵੀ ਆਉਂਦਾ ਸੀ।
ਕੋਈ ਮੰਦਰ ਮੰਦਰ 'ਚ ਕਿਸੇ ਨੂੰ ਕੋਈ ਵੜਨ ਦੀ ਜਵਾਬ ਕੋਈ ਨਹੀਂ, ਪਰ ਮੰਦਰ ਦੀ ਆਪਾਂ ਕਹਿੰਦੇ ਮਰਿਆਦਾ ਸਹੀ ਰਵੇ।
ਹਾਂ। ਮਰਿਆਦਾ, ਅੱਜ ਮਰਿਆਦਾ ਕਿਹਨੇ ਖਤਮ ਕੀਤੀ? ਇਹਨਾਂ ਨੇ ਕੀਤੀ। ਨਹੀਂ, ਧੱਕੇ ਮਾਰ ਕੇ ਇਹਨਾਂ ਨੇ ਮਰਿਆਦਾ ਖਤਮ ਕੀਤੀ ਨਾ, ਧੱਕੇ ਮਾਰ ਕੇ। ਹੈ ਨਹੀਂ, ਇਹਦਾ ਦੇਖੋ, ਮੈਂ ਤਾਂ ਇੱਕ ਤੁਸੀਂ ਮੰਦਰ ਦੇ ਪ੍ਰਧਾਨ ਹੋ, ਮੈਂ ਤਾਂ ਕਿਹਾ ਵੀ ਦੇਖੋ ਮੀਟਿੰਗ 'ਚ ਆਪਾਂ ਨਾ ਕਿਸੇ ਨੂੰ ਰੋਕੀਏ ਨਾ ਰੋਕੇ, ਕੋਈ ਗੱਲ ਨਹੀਂ, ਕੋਈ ਜਗ੍ਹਾ ਹੋਊਗੀ ਤਾਂ ਹੀ ਲੋਕ ਆਣਗੇ। ਜਿਹੜੇ ਤੁਸੀਂ ਕਰ ਰਹੇ ਜੀ ਪਹਿਲਾਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਨਾ ਲੋਕਲ ਬੰਦੇ ਮੀਟਿੰਗ ਕਰਦੇ ਆ।